ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਾਡੇ ਚੈਨਲ Punjabi Vloggar Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਠੰਡ ਦਾ ਪੂਰਾ ਜ਼ੋਰ ਹੈ, ਸਰਦੀਆਂ ਪੂਰੇ ਜੋਰਾਂ ਸ਼ੋਰਾਂ ਤੇ ਹੈ ਤੇ ਅਸੀਂ ਨਾ ਇਹਨਾਂ ਦਿਨਾਂ ਵਿੱਚ ਆ ਕੇ ਆਪਣੀ ਚਾਹ ਪੀਣਾ ਵੀ ਵਧਾ ਦਿੰਦੇ ਆ। ਬਟ ਥੋੜੀ ਜਿਹੀਆਂ ਸਾਵਧਾਨੀਆਂ ਤੁਸੀਂ ਅਗਰ ਚਾਹ ਪੀਣ ਵੇਲੇ ਵਰਤੋਗੇ ਨਾ, ਤਾਂ ਸਾਨੂੰ ਚਾਹ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਕਿਉਂਕਿ ਜਰਾ ਤੁਸੀਂ ਸੋਚੋ, ਪਹਿਲਾਂ ਦੇ ਸਿਆਣੇ ਬਜ਼ੁਰਗ ਸਾਡੇ ਹੁੰਦੇ ਸੀਗੇ, ਦਾਦਾ ਦਾਦੀ ਜੀ ਟਾਈਮ, ਉਹ ਕਿੰਨੀ ਕਿੰਨੀ ਉਮਰ ਜੀ ਲੈਂਦੇ ਸੀਗੇ, 90 ਸਾਲ, 95 ਸਾਲ, 100 ਸਾਲ। ਉਹਨਾਂ ਦਾ ਰੀਜ਼ਨ ਕੀ ਸੀ? ਕਿਉਂਕਿ ਉਹ ਜਿਹੜੀ ਚੀਜ਼ਾਂ ਵਰਤਦੇ ਸੀ ਨਾ, ਉਹ ਬਹੁਤ ਪਿਓਰ ਹੁੰਦੀਆਂ ਸੀਗੀਆਂ। ਜਿਸ ਤਰ੍ਹਾਂ ਪਹਿਲਾਂ ਪਿੱਤਲ ਦੀ ਪਤੀਲੀ ਵਿੱਚ ਚਾਹ ਬਣਾਉਂਦੇ ਹੁੰਦੇ ਸੀਗੇ, ਹੈ ਨਾ? ਤੇ ਇਸ ਤਰ੍ਹਾਂ ਮਤਲਬ ਹੁਣ ਤਾਂ ਦੇਖ ਲਓ, ਕਈ ਲੋਕ ਨਾ ਐਲੂਮੀਨੀਅਮ ਦੇ ਭਾਂਡੇ ਵਿੱਚ ਚਾਹ ਬਣਾਉਂਦੇ ਆ, ਜੋ ਕਿ ਬਹੁਤ ਖਤਰਨਾਕ ਚੀਜ਼ ਹੈ। ਲੋਕ ਤਾਂ ਚਲੋ ਇਹ ਵਾਲਾ ਭਾਂਡਾ ਸਸਤਾ ਸਮਝ ਕੇ ਖਰੀਦ ਲੈਂਦੇ ਆ, ਬਟ ਐਲੂਮੀਨੀਅਮ ਦੇ ਭਾਂਡੇ ਵਿੱਚ ਕਦੇ ਵੀ ਚਾਹ ਨਾ ਬਣਾਓ, ਐਲੂਮੀਨੀਅਮ ਦਾ ਭਾਂਡਾ ਕਦੇ ਵੀ ਯੂਜ਼ ਨਾ ਕਰੋ। ਤੇ ਨੰਬਰ 2 ਤੇ ਆ ਜਾਂਦੀ ਹੈ ਸਾਡੀ ਚਾਹ ਪੁਣਨੀ। ਜਿਸ ਤਰ੍ਹਾਂ ਅਸੀਂ ਚਾਹ ਪੁਣਨੀ ਦਾ ਯੂਜ਼ ਕਰਦੇ ਆ ਨਾ, ਕਈ ਲੋਕ ਪਲਾਸਟਿਕ ਦੀ 5-10 ਰੁਪਏ ਵਾਲੀ ਚਾਹ ਪੁਣਨੀ ਲੈ ਲੈਂਦੇ ਆ ਕਿ ਚਲੋ ਸਸਤੀ ਹੈ, ਲੈ ਲਓ। ਬਟ ਨਹੀਂ, ਜਦੋਂ ਅਸੀਂ ਉਹਦੇ ਵਿੱਚ ਪਲਾਸਟਿਕ 'ਚ ਗਰਮ ਚੀਜ਼ ਪਾਉਂਦੇ ਆ ਨਾ, ਤਾਂ ਉਹਦੇ ਬਰੀਕ ਬਰੀਕ ਕਣ ਉਹ ਸਾਡੀ ਚਾਹ ਨਾਲ ਜਾਂਦੇ ਨੇ ਅੰਦਰ ਤੇ ਸਾਡੇ ਜਾਂਦੇ ਨੇ ਸਰੀਰ ਵਿੱਚ, ਜੋ ਕਿ ਉਹ ਵੀ ਬਹੁਤ ਖਤਰਨਾਕ ਚੀਜ਼ ਹੈ। ਤੀਸਰਾ ਹੈ ਕਿ ਅੱਜ ਕੱਲ੍ਹ ਲੋਕ ਗਲਾਸ, ਜਿਸ ਤਰ੍ਹਾਂ ਕੋਈ ਮਤਲਬ ਅੱਜ ਕੱਲ੍ਹ ਲੋਕ ਪਲਾਸਟਿਕ ਦੇ ਗਲਾਸ ਯੂਜ਼ ਕਰਦੇ ਨੇ, ਇਸ ਤਰ੍ਹਾਂ ਦੇ ਛੋਟੇ ਛੋਟੇ ਡਿਸਪੋਜ਼ਲ ਵਾਲੇ, ਕਿ ਮਾਂਜਣ ਦੀ ਬਜਾਏ ਉਹ ਇੱਦਾਂ ਕਰਦੇ ਨੇ ਕਿ ਉਹਦੇ ਵਿੱਚ ਚਾਹ ਪੀਣਾ ਜ਼ਿਆਦਾ ਵਧੀਆ ਮੰਨਦੇ ਨੇ। ਉਹ ਵੀ ਬਹੁਤ ਖਤਰਨਾਕ ਚੀਜ਼ ਹੈ ਦੋਸਤੋ। ਚਾਹ ਪੀਣ ਵੇਲੇ ਤੁਸੀਂ ਸਟੀਲ ਦੇ ਗਲਾਸ ਹੀ ਯੂਜ਼ ਕਰਿਆ ਕਰੋ, ਕਿਉਂਕਿ ਅਗਰ ਅਸੀਂ ਛੋਟੀ ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਾਂਗੇ ਨਾ, ਤਾਂ ਸਾਡੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਹੋਵੇਗਾ ਤੇ ਅਸੀਂ ਚਾਹ ਨੂੰ ਅਸੀਂ ਜਿੰਨਾ ਮਰਜ਼ੀ ਪੀ ਸਕਦੇ ਹਾਂ। ਤੇ ਚੌਥੇ ਨੰਬਰ ਤੇ ਆਉਂਦੀ ਹੈ ਕਿ ਕਦੇ ਵੀ ਚਾਹ ਤੁਸੀਂ ਖਾਲੀ ਪੇਟ ਨਾ ਪੀਓ, ਕਿਉਂਕਿ ਕਈ ਲੋਕ ਨਾ ਸਵੇਰੇ ਹੀ ਉੱਠ ਕੇ ਉਹਨਾਂ ਨੇ ਕੁਝ ਨਹੀਂ ਹੋਰ ਲੈਣਾ, ਨਾ ਗਰਮ ਪਾਣੀ ਨਾ ਕੁਝ, ਸਿਰਫ ਜਸਟ ਚਾਹ ਅੰਦਰ ਜਾਂਦੀ ਹੈ। ਕਿਉਂਕਿ ਇੱਕ ਤਾਂ ਕਈ ਘੰਟਿਆਂ ਦਾ ਸਾਡਾ ਮਤਲਬ ਪੇਟ ਭੁੱਖਾ ਹੁੰਦਾ, ਪੂਰੀ ਰਾਤ ਅਸੀਂ ਅੱਧੀ ਰਾਤ, ਜਿੱਦਾਂ ਮੰਨ ਲਓ 10-11 ਵਜੇ ਅਸੀਂ ਰਾਤ ਦੀ ਰੋਟੀ ਖਾਧੀ ਤੇ ਉਹਦੇ ਬਾਅਦ ਚੋਂ ਸਿਰਫ ਉੱਠਦੇ ਹੀ ਅਗਰ ਅਸੀਂ ਚਾਹ ਪੀਂਦੇ ਆ ਨਾ, ਤਾਂ ਉਹ ਬਹੁਤ ਤੇਜ਼ਾਬ ਦਾ ਕੰਮ ਕਰਦੀ ਹੈ। ਇਸ ਲਈ ਖਾਲੀ ਪੇਟ ਕਦੇ ਵੀ ਚਾਹ ਨਾ ਪੀਓ। ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਗਰਮ ਪਾਣੀ ਪੀਓ, ਕਿਉਂਕਿ ਅਗਰ ਅਸੀਂ ਚਾਹ ਸਵੇਰ ਦੀ ਲੈਂਦੇ ਆ ਨਾ, ਤਾਂ ਉਹਦੇ ਨਾਲ ਕੁਝ ਰਸ, ਇੱਕ ਦੋ ਬਿਸਕਿਟ ਜ਼ਰੂਰ ਲੈ ਲਓ, ਜਿਹਦੇ ਨਾਲ ਕਿ ਸਾਡੀ ਸਿਹਤ ਦਾ ਜ਼ਿਆਦਾ ਨੁਕਸਾਨ ਨਹੀਂ ਹੋਏਗਾ। ਦੋਸਤੋ, ਉਮੀਦ ਕਰਦੇ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੇਗੀ। ਅਗਰ ਵੀਡੀਓ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ Punjabi Vloggar Simar ਨੂੰ ਕਰੋ ਸਬਸਕ੍ਰਾਈਬ। ਚਲੋ ਹੁਣ ਅਸੀਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਆ ਤੇ ਕਰੋ ਆਪਣੀ Punjabi ਭੈਣ ਦੀ ਵੱਧ ਤੋਂ ਵੱਧ ਸਪੋਰਟ। ਹੁਣ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਆਪਣਾ ਧਿਆਨ ਰੱਖੋ, ਕਿਉਂਕਿ ਪੰਜਾਬੀਆਂ ਦੀ ਸਿਹਤ ਕਰਕੇ ਹੀ ਜਾਣੇ ਜਾਂਦੇ ਉਹ। ਇਸ ਲਈ ਸਾਰੇ ਆਪਣਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।